ਸਾਰੇ ਵਾਰੀ ਵਾਰੀ ਸਪਸ਼ਟੀਕਰਨ ਦੇਣ ਜਾ ਰਹੇ ਆ ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਹੈ ਇਹ ਗੋਲ ਮੋਲ ਜਿਹਾ ਦੇ ਰਹੇ ਆ ਪਹਿਲਾਂ ਤੇ ਪਬਲੀਕਲੀ ਸੈਕਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਆ ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਕਿਹਾ ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ ਹੀ ਨਹੀਂ ਮੰਨੇ ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ ਇਨਕਲੂਡਿੰਗ ਸੁਬੀਸ਼ ਸਿੰਘ ਬਾਦਲ ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਕਿ ਹਾਂ ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਿਵਾਈ ਆ ਹਾਂ ਅਸੀਂ ਸਾਡੇ ਕੋਲ ਵੱੱਜਰ ਗੁਨਾਹ ਹੋਇਆ ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਮੰਨੀ ਬਸ ਗੋਲਮੋਲ ਜੀ ਗੱਲ ਉੱਥੇ ਜਾ ਕਰਦੇ ਆ ਜੀ ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ ਭੁੱਲਾ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ ਅਲਟੀਮੇਟਲੀ ਬਿੱਲੀ ਥੱਲੇੋਂ ਬਾਹਰ ਆਉਣੀ ਆ ਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ਼ ਕਰਦਾ ਕਿ ਜਥੇਦਾਰ ਸਾਹਿਬ ਇਹ ਇਹ ਪਬਲਿਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਵੀਰ ਸਿੰਘ ਬਾਦਲ ਸਾਰੇ ਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ ਜਿਨ੍ਹਾਂ ਨੇ ਸਾਰਾ ਕੁਝ ਇਹ ਬੱਜਰ ਬਣਾ ਕੀਤਾ ਇਹ ਪਬਲਿਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਦੀ ਜਾ ਰਿਹਾ ਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਦੀ ਮੰਗੀ ਮੰਗੀ ਜਾ ਰਹੀ ਹੈ ਸਿਰਫ ਉੱਥੇ ਜਾ ਕੇ ਇਹ ਪਬਲਿਕਲੀ ਜਾ ਰਿਹਾ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ ਪਰ ਕਾਦੀ ਮਾਫੀ ਮੰਗਣ ਗਏ ਹੋ ਜੇ ਤੱਕ ਤੇ ਪਬਲਿਕਲੀ ਸਾਨੂੰ ਵੀ ਨਹੀਂ ਪਤਾ ਲੱਗਿਆ ਲੱਗਦਾ ਨਹੀਂ ਕਿ ਮਾਫੀ ਜਿਹੜੀ ਹੈ ਪਹਿਲਾਂ ਲੋਕਾਂ ਕੋਲ ਮੰਗਣੀ ਚਾਹੀਦੀ ਹੈ ਪਹਿਲਾਂ ਲੋਕਾਂ ਦੀ ਕਚਹਿਰੀ ਚ ਜਾਣਾ ਚਾਹੀਦਾ ਉਸ ਤੋਂ ਬਾਅਦ ਮੈਂ ਮੈਂ ਇਹ ਗੱਲ ਕਹਿ ਰਿਹਾ ਕਿ ਚਾਹੇ ਉਹ ਲੋਕਾਂ ਦੀ ਕਚਹਿਰੀ ਚ ਜਾਣ ਚਾਹੇ ਸਾਡੀ ਸਰਪੋਚ ਅਦਾਲਤ ਜਦੋਂ ਕਾਲਤਖ ਸਾਹਿਬ ਜੀ ਦੇ ਹੁਕਮ ਹੋ ਜੇ ਤੇ ਉੱਥੇ ਵੀ ਜਾਣਾ ਬਣਦਾ ਪਰ ਪਬਲਿਕਲੀ ਚੀਜ਼ ਨੂੰ ਸੈਪਟ ਤੇ ਕਰੋ ਵੀ ਅਸੀਂ ਜਾ ਕਿਉਂ ਰਹੇ ਹਾਂ ਪਰ ਅਜੇ ਤੱਕ ਪਬਲਿਕਲੀ ਕਿਸੇ ਵੀ ਲੀਡਰ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਕਿਸੇ ਨੇ ਗੱਲ ਸੈਪਟ ਨਹੀਂ ਕੀਤੀ ਕਿ ਅਸੀਂ ਕਿਉਂ ਜਾ ਰਹੇ ਹਾਂ ਅਜੇ ਸਿਰਫ ਉਹ ਪਬਲਿਕਲੀ ਇੰਨਾ ਪਤਾ ਕਿ ਉੱਥੇ ਆਪਣੇ ਭੁੱਲ ਬਖਸ਼ਾਉਣ ਜਾ ਰਹੇ ਹਾਂ ਭੁੱਲ ਕਿਹੜੀ ਕੀਤੀ ਹੈ ਜਦ ਤਣ ਉਹ ਮੰਨਣ ਕੇ ਫਿਰ ਗੱਲ ਕਰਾਂ ਤੁਸੀਂ ਲੰਗਾਇਆ ਜਾ ਕੇ ਆਏ ਨੇ ਕਹਿੰਦੇ ਕਿ ਜੋ ਕਮਾਏਗਾ ਹੀ ਮੰਨਣਾ ਸਾਰੇ ਲੀਡਰ ਜਾ ਕੇ ਆਏ ਨੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਇਕਦਮ ਅਗਲੇ ਦਿਨ ਹੀ ਚਲੇ ਗਏ ਜਿੰਨੀ ਸਪੀਡ ਚੋਂ ਗਏ ਉੰਨੀ ਸਪੀਡ ਚ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਸਕਾਂਫਰੈਂਸ ਕਰਕੇ ਮੰਨ ਲੈਣਾ ਚਾਹੀਦਾ ਕਿ ਆਹ ਗਲਤੀ ਕਰਕੇ ਅਸੀਂ ਚੱਲੇ ਆ ਅਸੀਂ ਸੌਦਾ ਸਾਧ ਨੂੰ ਜਿਹੜਿਆ ਸਾਰਾ ਸੁਆਗਰ ਚ ਆ ਅਸੀਂ ਉਹਨੂੰ ਸਾਰਾ ਕੁਝ ਰਿਲੈਕਸੇਸ਼ਨ ਦਿੱਤੀਆਂ ਉਹ ਮੰਨਣ ਤੇ ਫਿਰ ਹੋ ਸਕਦਾ ਕਿ ਤੇ ਪਰਮਾਤਮਾ ਮਿਹਰ ਪਾਏ ਤੇ ਹੌਲੀ ਹੌਲੀ ਕਿਤੇ ਦਾਹ ਵੀ ਸਾਲਾਂ ਨੂੰ ਸੰਗਤ ਮਾਫ ਕਰ ਦੇ ਪਰ ਐਡੀ ਜਲਦੀ ਜੇ ਕਹਿਣ ਐਡਾ ਵੱਡਾ ਗੁਨਾਹ ਕਰਕੇ ਤੇ ਅਸੀਂ ਗੋਲ ਮੋਲ ਕਰਕੇ ਬਾਹਰ ਨਿਕਲ ਜਾਾਂਗੇ ਇਹ ਇਹ ਕਦੇ ਵੀ ਨਹੀਂ ਹੋਣਾ ਸਾਰੇ ਵਾਰੀ ਵਾਰੀ ਸਪਸ਼ਟੀਕਰਨ ਦੇਣ ਜਾ ਰਹੇ ਆ ਪਰ ਅਜੇ ਤੱਕ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਸਪਸ਼ਟੀਕਰਨ ਜਿਹੜਾ ਹੈ ਇਹ ਗੋਲ-ਮੋਲ ਜਿਆ ਦੇ ਰਿਆ ਪਹਿਲਾਂ ਤੇ ਪਬਲੀਕਲੀ ਐਕਸੈਪਟ ਕਰਨ ਕਿ ਅਸੀਂ ਕਿਹੜੀਆਂ ਗਲਤੀਆਂ ਕੀਤੀਆਂ ਤੇ ਕਿਸ ਕਾਰਨ ਅੱਜ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਤੇ ਜਾ ਰਹੇ ਆਂ ਅਕਾਲ ਤਖਤ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਕਿਸਮ ਦਾ ਦੋਸ਼ੀ ਇਹਨਾਂ ਨੂੰ ਕਿਹਾ ਤੇ ਜਿਹੜੇ ਦੋਸ਼ੀ ਅਜੇ ਤੱਕ ਤੇ ਆਪਣਾ ਦੋਸ਼ ਹੀ ਨਹੀਂ ਮੰਨੇ ਮੈਨੂੰ ਕਿਸੇ ਲੀਡਰ ਦੀ ਦਿਖਾ ਦਿਓ ਇਨਕਲੂਡਿੰਗ ਸੁਬੀਤ ਸਿੰਘ ਬਾਦਲ ਕਿ ਕਿੱਥੇ ਉਹਨਾਂ ਦੀ ਪਬਲਿਕਲੀ ਇੱਕ ਪ੍ਰੈਸ ਨੋਟ ਆਇਆ ਹੋਵੇ ਕਿ ਹਾਂ ਅਸੀਂ ਸੌਦਾ ਸਾਧ ਨੂੰ ਮਾਫੀ ਵੀ ਦਿਵਾਈ ਆ ਹਾਂ ਅਸੀਂ ਸਾਡੇ ਕੋਲ ਵੱਜਰ ਗੁਨਾਹ ਹੋਇਆ ਪਰ ਅਜੇ ਤਾਈਂ ਤੇ ਇਹ ਗੱਲ ਕਿਤੇ ਵੀ ਨਹੀਂ ਉਹਨਾਂ ਨੇ ਮੰਨੀ ਬਸ ਗੋਲ ਮੋਲ ਜੀ ਗੱਲ ਉੱਥੇ ਜਾ ਕਰਦੇ ਆ ਜੀ ਅਸੀਂ ਆਪਣੀਆਂ ਭੁੱਲਾਂ ਬਖਸ਼ਾਉਣ ਆਏ ਆ ਭੁੱਲਾਂ ਇਦਾਂ ਨਹੀਂ ਬਖਸ਼ਾਈਆਂ ਜਾਣੀਆਂ ਆਲਟੀਮੇਟਲੀ ਬਿੱਲੀ ਥੱਲੇੋਂ ਬਾਹਰ ਆਉਣੀ ਆ ਕਾਲ ਤੱਕ ਸਾਹਿਬ ਦੇ ਜਥੇਦਾਰ ਜੀ ਨੇ ਪਹਿਲ ਕਦਮੀ ਕੀਤੀ ਆ ਮੈਂ ਉਮੀਦ ਕਰਦਾ ਕਿ ਇਹ ਵੀ ਕਿਰਪਾ ਪਰਮਾਤਮਾ ਦੀ ਉਹਨਾਂ ਤੇ ਹੋਈ ਆ ਔਰ ਆਸ਼ ਕਰਦਾ ਕਿ ਜਥੇਦਾਰ ਇਹ ਇਹ ਪਬਲੀਕਲੀ ਇਹ ਸਾਰਾ ਕੁਝ ਕਲੀਅਰ ਕਰਨਗੇ ਕਿ ਇਨਕਲੂਡਿੰਗ ਸੁਖਬੀਰ ਸਿੰਘ ਬਾਦਲ ਸਾਰੇ ਕਾਲੀ ਦਲ ਦੇ ਜਿੰਨੇ ਵੀ ਉਸ ਸਮੇਂ ਦੇ ਵਜ਼ੀਰ ਸੀਗੇ ਜਿਨ੍ਹਾਂ ਨੇ ਨਾਲ ਹੋ ਕੇ ਇਹ ਮਾਫੀ ਦਵਾਈ ਜਿਨ੍ਹਾਂ ਨੇ ਸਾਰਾ ਕੁਝ ਇਹ ਵੱੱਜਰ ਗੁਨਾਹ ਕੀਤਾ ਇਹ ਪਬਲੀਕਲੀ ਪਹਿਲਾਂ ਗੱਲ ਆਵੇ ਕਿ ਇਹ ਮਾਫੀ ਮੰਗਣ ਕਾਦੀ ਜਾ ਰਹੀ ਹੈ ਜੇ ਤੱਕ ਤੇ ਤੁਹਾਨੂੰ ਤੇ ਸਾਨੂੰ ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਮਾਫੀ ਕਾਦੀ ਮੰਨੀ ਮੰਗੀ ਜਾ ਰਹੀ ਹੈ ਸਿਰਫ ਉੱਥੇ ਜਾ ਕੇ ਇਹ ਪਬਲੀਕਲੀ ਜਾ ਰਿਹਾ ਕਿ ਜੀ ਅਸੀਂ ਆਪਣੀ ਮਾਫੀ ਮੰਗਣ ਗਏ ਆ ਪਰ ਕਾਦੀ ਮਾਫੀ ਮੰਗਣ ਗਏ ਹੋ ਜੇ ਤੱਕ ਤੇ ਪਬਲੀਕਲੀ ਸਾਨੂੰ ਵੀ ਨਹੀਂ ਪਤਾ ਲੱਗਿਆ ਲਗਦਾ ਨਹੀਂ ਕਿ ਮਾਫੀ ਜਿਹੜੀ ਹੈ ਪਹਿਲਾਂ ਲੋਕਾਂ ਕੋਲ ਮੰਗਣੀ ਚਾਹੀਦੀ ਹੈ ਪਹਿਲਾਂ ਲੋਕਾਂ ਦੀ ਵਿਚਾਰੀ ਜਾਣਾ ਚਾਹੀਦਾ ਉਸ ਤੋਂ ਬਾਅਦ ਮੈਂ ਮੈਂ ਇਹ ਗੱਲ ਕਹਿ ਰਿਹਾ ਕਿ ਚਾਹੇ ਉਹ ਲੋਕਾਂ ਦੀ ਕਚਹਿਰੀ 'ਚ ਜਾਣ ਚਾਹੇ ਸਾਡੀ ਸਰਪੋਚ ਅਦਾਲਤ ਜਦੋਂ ਕਾਲ ਤੱਕ ਸਾਹਿਬ ਜੀ ਦੇ ਹੁਕਮ ਹੋ ਜੇ ਤੇ ਉੱਥੇ ਵੀ ਜਾਣਾ ਬਣਦਾ ਪਰ ਪਬਲਿਕਲੀ ਤੁਸੀਂ ਉਹ ਚੀਜ਼ ਨੂੰ ਸੈਪਟ ਤੇ ਕਰੋ ਕਿ ਅਸੀਂ ਜਾ ਕਿਉਂ ਰਹੇ ਹਾਂ ਪਰ ਅਜੇ ਤੱਕ ਪਬਲਿਕਲੀ ਕਿਸੇ ਵੀ ਲੀਡਰ ਨੇ ਉੱਪਰ ਤੋਂ ਲੈ ਕੇ ਨੀਚੇ ਤੱਕ ਇਹ ਕਿਸੇ ਨੇ ਗੱਲ ਸੈਪਟ ਨਹੀਂ ਕੀਤੀ ਕਿ ਅਸੀਂ ਕਿਉਂ ਜਾ ਰਹੇ ਹਾਂ ਅਜੇ ਸਿਰਫ ਉਹ ਪਬਲਿਕਲੀ ਇੰਨਾ ਪਤਾ ਕਿ ਉੱਥੇ ਆਪਣੇ ਭੁੱਲ ਬਖਸ਼ਾਉਣ ਜਾ ਰਹੇ ਹਾਂ ਭੁੱਲ ਕਿਹੜੀ ਕੀਤੀ ਹੈ ਜਦ ਤਨ ਉਹ ਮੰਨਣਗੇ ਫਿਰ ਗੱਲ ਕਰਾਂ ਤੁਸੀਂ ਨੇ ਵੀ ਅੰਦਾਜ਼ਾ ਲਾਇਆ ਜਾ ਕੇ ਆਏ ਨੇ ਕਹਿੰਦੇ ਕਿ ਜੋ ਹੁਕਮ ਆਏਗਾ ਹੀ ਮੰਨਾਂਗੇ ਸਾਰੇ ਲੀਡਰ ਜਾ ਕੇ ਆਏ ਨੇ ਮੈਂ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਤੇ ਇਕਦਮ ਅਗਲੇ ਦਿਨ ਹੀ ਚਲੇ ਗਏ ਜਿੰਨੀ ਸਪੀਡ ਚੋਂ ਗਏ ਉੰਨੀ ਸਪੀਡ ਚ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਬਹਿ ਕੇ ਪ੍ਰੈਸ ਕਾਨਫਰੈਂਸ ਕਰਕੇ ਮੰਨ ਲੈਣਾ ਚਾਹੀਦਾ ਕਿ ਆਹ ਗਲਤੀ ਕਰਕੇ ਅਸੀਂ ਚੱਲੇ ਆ ਅਸੀਂ ਸੌਦਾ ਸਾਧ ਨੂੰ ਜਿਹੜਿਆ ਸਾਰਾ ਸਵਾਗਰ ਚਾਇਆ ਅਸੀਂ ਉਹਨੂੰ ਸਾਰਾ ਕੁਝ ਰਿਲੈਕਸੇਸ਼ਨ ਦਿੱਤੀਆਂ ਉਹ ਮੰਨਣ ਤੇ ਫਿਰ ਹੋ ਸਕਦਾ ਕਿ ਤੇ ਪਰਮਾਤਮਾ ਮਿਹਰ ਪਾਏ ਤੇ ਹੌਲੀ ਹੌਲੀ ਕਿਤੇ ਦਾਆਂ ਵੀ ਸਾਲਾਂ ਨੂੰ ਸੰਗਤ ਮਾਫ ਕਰ ਦੇ ਪਰ ਐਡੀ ਜਲਦੀ ਜੇ ਕਹਿਣ ਐਡਾ ਵੱਡਾ ਗੁਨਾਹ ਕਰਕੇ ਤੇ ਅਸੀਂ ਗੋਲਮੋਲ ਕਰਕੇ ਬਾਹਰ ਨਿਕਲ ਜਾਾਂਗੇ ਇਹ ਇਹ ਕਦੇ ਵੀ ਨਹੀਂ ਹੋਣਾ